ਕਿ ਤੁਹਾਨੂੰ ਪਤਾ ਹੀ ਹੈ ਜੀ ਲੋਹੜੀ ਤੇ ਬਸੰਤ ਦੇ ਤਿਹਾਰ ਤੋਂ ਪਹਿਲਾਂ ਤੇ ਇਹਨਾਂ ਦੋ ਤਿਹਾਰਾਂ ਦੇ ਉੱਤੇ ਲੋਕਾਂ ਵੱਲੋਂ ਖੰਨਾ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਉਹਦੇ ਲਈ ਅਮੂਮਤ ਦੇ ਬੱਚੇ ਨੇ ਬਾਹਰੋਂ ਗੋਵਿੰਦਗੜ੍ਹ ਤੋਂ ਐ ਹੋਰ ਸਾਈਡਾਂ ਤੋਂ ਇਹ ਚਾਈਨੀਜ਼ ਡੋਰ ਜਿਹੜੀ ਪਲਾਸਟਿਕ ਡੋਰ ਹੁੰਦੀ ਹੈ ਉਹਦਾ ਇਸਤੇਮਾਲ ਕਰਦੇ ਨੇ ਜਿਹੜੀ ਕਿ ਕਾਫੀ ਘਾਤਕ ਹੈ ਨਾ ਸਿਰਫ ਪ੍ਰਵਾਰਣ ਨੂੰ ਨੁਕਸਾਨ ਕਰਦੀ ਹੈ ਪਸ਼ੂ ਪੰਛੀਆਂ ਉੱਤਰਦਾ ਦੇ ਬਿਚਲੇ ਉੱਤੇ ਵੀ ਨੁਕਸਾਨ ਪਹੁੰਚਦੀ ਹੈ ਬਦਕੇ ਜਿਹੜੀਆਂ ਇਨਸਾਨੀ ਜਾਨਾਂ ਨੇ ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਉਂਦੀ ਹੈ ਇਹ ਕਿਸੇ ਵਾਰ ਦੇ ਗਲ ਦੇ ਵਿੱਚ ਜਾਂ ਪੈਰਾ ਵਿੱਚ ਲਪਟ ਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੀ ਆ ਤੇ ਅਸੀਂ ਇਹਨੂੰ ਕਾਬੂ ਕਰਨ ਲਈ ਇਹ ਮੁਹਿੰਮ ਚਲਾਈ ਹੋਈ ਆ ਜਿੱਥੋਂ ਵੀ ਸਾਨੂੰ ਸੂਚਨਾ ਮਿਲਦੀ ਆ ਤਾਂ ਅਸੀਂ ਸਿੱ ਚਾਈਨੀਜ਼ ਡੂਰ ਨੂੰ ਕਾਬੂ ਕਰਦੇ ਆ ਅੱਜ ਵੀ ਸਾਡੇ ਸਿਟੀ 2 ਦੀ ਪੁਲਿਸ ਨੇ ਤੇ ਸਿਟੀ 1 ਨੇ ਕੁਝ ਅਸੀਂ ਰੂਲਸ ਬRAND ਕੀਤੇ ਨੇ ਜਿਵੇਂ ਕਿ 38 ਡੋਰਾ ਇੱਥੋਂ ਅਸੀਂ ਸਿਟੀ 2 ਦੇ ਏਰੀਆ ਤੋਂ ਫੜੀਆਂ ਨੇ ਤੇ 6 ਜਿਹੜੇ ਰੋਡਸ ਨੇ ਸਿਟੀ ਵਾਦੀ ਰਿ ਫੜੇ ਨੇ ਇਹਨਾਂ ਦੂਹਾਂ ਜਿਹੜੇ ਲੋਕਾਂ ਤੋਂ ਫੜਿਆ ਗਿਆ ਇਹਨਾਂ ਤੇ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਤੇ ਆਨਲਾਈਨ ਟਾਈਮ ਜਿੱਥੋਂ ਵੀ ਸਾਨੂੰ ਸੂਚਨਾ ਮਿਲੂਗੀ ਅਸੀਂ ਜ਼ਰੂਰ ਫੜਾਂਗੇ ਤੇ ਮੈਂ ਖੰਨਾ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਇਹਨਾਂ ਡੋਰਾਂ ਦਾ ਇਸਤੇਮਾਲ ਨਾ ਕਰਨ ਇਹਨਾਂ ਡੋਰਾਂ ਨੂੰ ਜੇਕਰ ਕਿਸੇ ਨੇ ਪਤੰਗ ੜਾਇਆ ਹੈ ਇਹਨਾਂ ਡੋਰਾ ਨਾਲ ਜਾਂ ਇਹਨਾਂ ਨੂੰ ਇਸਤੇਮਾਲ ਵੀ ਕੀਤਾ ਜਾ ਵੇਚਿਆ ਜਾਂ ਖਰੀਦਿਆ ਉਹਨਾਂ ਤੇ ਅਸੀਂ ਸਖਤ ਕਾਰਵਾਈ ਕਰਾਂਗੇ ਅਗਰ ਇਹਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਤਾਂ ਉਹ ਜਿਹੜਾ ਨੁਕਸਾਨ ਵਾਲਾ ਪਰਚਾ ਵੀ ਅਸੀਂ ਇਸਤਮਾਲ ਕਰਨ ਵਾਲਿਆਂ ਦੇ ਉੱਤੇ ਵੀ ਆ ਵੇਚਣ ਵਾਲਿਆਂ ਦੇ ਉੱਤੇ ਪ੍ਰਚਾਰਕ ਵੱਡੀ ਜੋ ਵੀ ਸੈਕਸ਼ਨ ਲੱਗਦੀ ਹੈ ਰੈਲੇਵੈਂਟ ਉਹਦੇ ਵਿੱਚ ਅਸੀਂ ਨੋਨ ਅਵੇਲੇਬਲ ਸਤਾਰਾਵਾਂ ਦੇ ਵਿੱਚ ਪਰਚੇ ਦਵਾਂਗੇ ਸਰ ਜੀ ਜਿਵੇਂ ਪਿਛਲੇ ਪਿਛਨੀ ਕਈ ਵਾਰਾਂ ਦੇਖਿਆ ਕਿ ਆਪਣਾ ਘਰਾਂ ਦੇ ਸਟੋਰ ਕਰਨ ਦੇ ਕਿ ਚੈਕਿੰਗ ਵਿਹਾਨ ਵੀ ਚੱਲੂ ਬਿਲਕੁਲ ਜੀ ਚੈਕਿੰਗ ਵਿਹਾਨ ਵੀ ਕਰਾਂਗੇ ਸਾਨੂੰ ਸੂਚਨਾ ਵੀ ਮਿਲਦੀ ਆ ਸੂਚਨਾ ਦੇ ਆਧਾਰ ਤੇ ਵੀ ਅਸੀਂ ਚੈਕਿੰਗ ਕਰਾਂਗੇ ਵੈਸੇ ਵੀ ਰੈਂਡਮ ਚੈਕਿੰਗ ਕਰਾਂਗੇ ਜ਼ਰੂਰ ਅਸੀਂ ਇਹ ਪੂਰੇ ਮਤਲਬ ਉਸ ਚੀਜ਼ ਤਾਂ ਵੀ ਇੱਥੇ ਅਸੀਂ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਕਿ ਤੁਹਾਨੂੰ ਪਤਾ ਹੀ ਹੈ ਜੀ ਲੋਹੜੀ ਤੇ ਬਸੰਤ ਦੇ ਤਿਹਾੜ ਤੋਂ ਪਹਿਲਾਂ ਇਹ ਇਹਨਾਂ ਦੋ ਤਹਾਰਾਂ ਦੇ ਉੱਤੇ ਲੋਕਾਂ ਵੱਲੋਂ ਖੰਨਾ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਉਹਦੇ ਲਈ ਅਮੂਮਤ ਜਿਹੜੇ ਬੱਚੇ ਨੇ ਬਾਹਰੋਂ ਗੋਵਿੰਦਗੜ੍ਹ ਤੋਂ ਜਾਂ ਹੋਰ ਸਾਈਡਾਂ ਤੋਂ ਇਹ ਚਾਈਨੀਜ਼ ਡੋਰ ਜਿਹੜੀ ਪਲਾਸਟਿਕ ਡੋਰ ਹੁੰਦੀ ਹੈ ਦਾ ਇਸਤੇਮਾਲ ਕਰਦੇ ਨੇ ਜਿਹੜੀ ਕਿ ਕਾਫੀ ਘਾਤਕ ਹੈ ਨਾ ਸਿਰਫ ਪ੍ਰਵਾਰਣ ਨੂੰ ਨੁਕਸਾਨ ਕਰਦੀ ਹੈ ਪਸ਼ੂ ਪੰਛੀਆਂ ਨੂੰ ਡਰਤਾ ਦੇ ਦਿੱਤੀ ਲੱਗ ਕੇ ਨੁਕਸਾਨ ਪਹੁੰਚਦੀ ਹੈ ਬਲਕੇ ਜਿਹੜੀਆਂ ਇਨਸਾਨੀ ਜਾਨਾਂ ਨੇ ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਉਂਦੀ ਹੈ ਇਹ ਇਹ ਬਈ ਦੇ ਗਲ ਦੇ ਵਿੱਚ ਐ ਪੈਰਾ ਵਿੱਚ ਲਿਫਟ ਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੀ ਆ ਤੇ ਅਸੀਂ ਇਹਨੂੰ ਕਾਬੂ ਕਰਨ ਲਈ ਇਹ ਮੁਹਿੰਮ ਚਲਾਈ ਹੋਈ ਆ ਜਿੱਥੋਂ ਵੀ ਸਾਨੂੰ ਸੂਚਨਾ ਮਿਲਦੀ ਆ ਤਾਂ ਅਸੀਂ ਸਿੱਕ ਚਾਈਨੀਜ਼ ਡੋਰ ਨੂੰ ਕਾਬੂ ਕਰਦੇ ਆ ਅੱਜ ਵੀ ਸਾਡੇ ਸਿਟੀ 2 ਦੀ ਪੁਲਿਸ ਨੇ ਤੇ ਸਿਟੀ 1 ਨੇ ਕੁਝ ਅਸੀਂ ਰੂਲਸ ਬRAND ਕੀਤੇ ਨੇ ਜਿਵੇਂ ਕਿ 38 ਡੋਰਾਂ ਇੱਥੋਂ ਅਸੀਂ ਸਿਟੀ 2 ਦੇ ਏਰੀਆ ਤੋਂ ਫੜੀਆਂ ਨੇ ਤੇ 6 ਜਿਹੜੇ ਰੂਲਸ ਨੇ ਸਿਟੀ ਮੰਦਰੀ ਫੜੇ ਨੇ ਇਹਨਾਂ ਦੂਹਾਂ ਜਿਹੜੇ ਲੋਕਾਂ ਤੋਂ ਫੜਿਆ ਗਿਆ ਇਹਨਾਂ ਤੇ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਤੇ ਆਨਲਾਈਨ ਟਾਈਮ ਜਿੱਥੋਂ ਵੀ ਸਾਨੂੰ ਸੂਚਨਾ ਮਿਲੂਗੀ ਅਸੀਂ ਜ਼ਰੂਰ ਫੜਾਂਗੇ ਤੇ ਮੈਂ ਖੰਨਾ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਇਹਨਾਂ ਡੋਰਾ ਦਾ ਇਸਤੇਮਾਲ ਨਾ ਕਰਨ ਇਹਨਾਂ ਡੋਰਾ ਨੂੰ ਜੇਕਰ ਕਿਸੇ ਨੇ ਪਤੰਗ ੜਾਇਆ ਹੈ ਇਹਨਾਂ ਡੋਰਾ ਨਾਲ ਜਾਂ ਇਹਨਾਂ ਨੂੰ ਇਸਤੇਮਾਲ ਵੀ ਕੀਤਾ ਜਾਂ ਵੇਚਿਆ ਜਾਂ ਖਰੀਦਿਆ ਉਹਨਾਂ ਤੇ ਅਸੀਂ ਸਖਤ ਕਾਰਵਾਈ ਕਰਾਂਗੇ ਅਗਰ ਇਹਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਹੈ